ਅਸਲਾਮੁਆਲੇਕਮ ਦੋਸਤੋ ਕੀ ਹਾਲ ਚਾਲ ਹੈ ਅੱਜ ਕੱਲ ਬੜਾ ਰੋਲਾ ਚੱਲਦਾ ਹੈ ਕਿ ਦਲਜੀਤ ਦੋਸਾਂ ਜੀ ਗਦਾਰ ਨੇ ਉਹਨਾਂ ਨੇ ਆਪਣੀ ਮੂਵੀ ਸਰਦਾਰ ਜੀ 3 ਦੇ ਅੰਦਰ ਹਾਨੀਆਂ ਅਮਰ ਜੋ ਕੇ ਪਾਕਿਸਤਾਨੀ ਐਕਟਰਸ ਨੂੰ ਸ਼ਾਮਲ ਕੀਤਾ ਇਸ ਵਾਸਤੇ ਇੱਕ ਗਦਾਰ ਹੈ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਇੱਕ ਬੜੀ ਪਿਆਰੀ ਕਥਾ ਜੋ ਕਿ ਇਸ ਮਾਮਲੇ ਤੇ ਫਿੱਟ ਹੋ ਰਹੀ ਹੈ ਬੜੀ ਦੂਰੋਂ ਲੱਭ ਕੇ ਲਿਆਏ ਆ ਦੋਸਤੋ ਤੇ ਇਸ ਕਥਾ ਦੇ ਵਿੱਚ ਬੇਸਿਕਲੀ ਇਹ ਹੀ ਬਿਆਨ ਕੀਤਾ ਜਾ ਰਿਹਾ ਹੈ ਕਿ Hindu ਖਾਲਸਾ ਦਾ ਇਤਨਾ ਜ਼ਿਆਦਾ ਦੁਸ਼ਮਣ ਕਿਉਂ ਹੈ تے دلجید دوسان جی نو غدار کیوں کیا جا رہا ویڈیو دا گاز کارنے دوستو امید تو انوے کتھا پسند آئی میں نے پہلی دفعہ پتہ چلیا انہی نفرت یہودی نو مسلمان نہیں برداشت کر دا یہودی مسلمان نو نہیں برداشت کر دا ایک ہزار سال تک یہ بھٹک دے رہے دکھے شاندے رہے بے گھر کدی کدھرے رولن کدی کدھر رولن حالانکہ دماغی طور پہ بڑے مہان دھارمت طور پہ بڑی سوج بوجھ رکھن والے عبادت گزار بھٹکے باؤر بڑی پہری مار کھا دی لیکن غزب دی گل ہے کہ سب سو زیادہ مار کھا دی یہودیاں نے ਅੱਜ ਸਮੁੱਚੀ ਦੁਨੀਆ ਦੇ ਸਭ ਤੋਂ ਜ਼ਿਆਦਾ ਸੰਪੰਨ ਯਹੂਦੀ ਮਹਾਨ ਯਹੂਦੀ ਸੰਗੇ ਡਾਕਟਰ ਸੈਂਕਦਾਨ ਧਨਾਰਡ ਆਲਮ ਪਾਗਲ ਕਿੰਤ ਇਸ ਕੌਮ ਵਿੱਚ ਮੌਜੂਦ ਨੇ ਅੱਜ ਵੀ ਮੌਜੂਦ ਨੇ ਔਰ ਇਸ ਕੌਮ ਨੇ ਇਸ ਤਰ੍ਹਾਂ ਦੇ ਪੈਦਾ ਕੀਤੇ ਜਿਸ ਦਿਨ ਦਾ ਹਾਲਤੇ ਦਾ ਰੂਪ ਆਲਮੇ ਵਜੂਦ ਦੇ ਚ ਆਇਆ ਉਸ ਦਿਨ ਦਾ ਹੀ ਔਕੜਾਂ ਦੇ ਉਸ ਦਿਨ ਦਾ ہو بہو بالکل یہودیاں کی طرح یہودیاں اپنے شریق مسلمانوں نے برداشت نہیں کیتا شریق ابراہیم دیا ہی دو بیگمان سنگی کہ ابراہیم دے چلا چاہے مسلمان نے چاہے یہودی شریق نے نہیں برداشت کہ کہتے شریق جب دشمن بنے گا تو بڑا بھنکر دشمن بنے گا معمولی دشمن نہیں ہوگا شریق سارے راگ پتا ہے شریق نیڑے رہ چکے اس دا پتا ہے کتوں مار کرنی ہے مار کرنی ہے سب کچھ پتا ہے تو بہت بڑی مار مسلمانہ تو یہودیاں نے کھا دی اور لگا اتار کھان دے رہے اس مار نے انہوں نے ڈندی کلا دکھنے ہی نہیں چٹیا وہ دی کلا بچ گئے سمجھے سمچے اربا گھرے آیا انہاں نے اپنا دیش بھی بنا لیا اصراہ اور پہر جمع کے بیٹھے ہیں بڑے پائیداری خالص کا شریق ہندو یہودی دا دریق مسلمان خالفے کا شریق جس طرح ایک ابراہیم سی ਇਸ ਪੂਛਲੇ ਦੋ ਕੌਮਾਂ ਅਲਾਂ ਚੱਲ ਕੇ ਜੋ ਹੈ ਹੈਨਿਆ ਵਦਿਨਾਂ ਇਹ ਮੂਲ ਧਾਰਾ ਹਿੰਦੂ ਤੇ ਸਿੱਖ ਦੀ ਇੱਕ ਜਿਵੇਂ ਇੱਕ ਦਰਿਆ ਵਗਦਾ ਹੈ ਤੇ ਉਹਦੀਆਂ ਦੋ ਧਾਰਾ ਬਣ ਜਾਂਨ ਇੱਕ ਤੱਜੇ ਵਗਣ ਲੱਗ ਪੈਂਦਾ ਹੈ ਇੱਕ ਖੱਦ ਹੈ ਤੇ ਉਹ ਆਪਣੇ ਆਪਣੇ ਰਸਤੇ ਤੇ ਸਾਗਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨ ਇਸ ਤਰ੍ਹਾਂ ਮੂਲ ਧਾਰਾ ਤੇ ਇੱਕੋ ਹੈ ਅਲਾਂ ਚੱਲ ਕੇ ਦੋ ਸ਼੍ਰੀ ਕਰ ਚਾਰੀਏ ਮੈਂ ਸਿਰਫ اتنا ਸ਼ਰੀਕ ਜਿਵੇਂ ਦੁਸ਼ਮਣ ਹੁੰਦਾ ਹੈ ਦੂਜਾ ਤੀਜਾ ਨਹੀਂ ਹੁੰਦਾ ਬਰੋਸੀ ਜਿੰਨਾ ਭयंकर ਦੁਸ਼ਮਣ ਹੋ ਸਕਦਾ ਹੈ ਉਹ ਪਰਾ ਨਹੀਂ ਆਪਣਾ ਭਰਾ ਜਿੰਨਾ ਕਮੀਨ ਦੁਸ਼ਮਣ ਹੋ ਸਕਦਾ ਹੈ ਉਤਨਾ ਦੂਜਾ ਤੀਜਾ ਨਹੀਂ ਕਿਉਂਕਿ ਉਹ ਜਦ ਮਾਰੇ ਕਰੇਗਾ ਤੁਸ ਨੂੰ ਸਾਰੇ ਉਤਾਰ ਚੜਾ ਦਾ ਪਤਾ ਹੈ ਤਾਰੀਆਂ ਕਮਜ਼ੋਰੀਆਂ ਦਾ ਪਤਾ ਹੈ ਹਿੰਦੂਦਾਰੇ ਤਹਿੰਦੂ ਸੰਤ ਸਨਾਤਨੀ ਸੰਤ શ્રી ਨਾਮਦੇਵ ਜੀ ਮਹਾਰਾਜ ਦਾ ਕਹਿਣਾ ਹੈ ਕਿ ਹਿੰਦੂ ਅੰਨਾੁਰਖੋ ਕਾਰਣਾ ਦੋਹਾ ਤੇ ਗਿਆਨੀ ਕਹਿਣਾ ਤੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਾਖ ਔਰ શ્રી ਨਾਮਦੇਵ ਜੀ ਮਹਾਰਾਜ ਦੀ ਬਾਣੀ ਮਹਾਰਾਸ਼ਟਰ ਦਾ ਇੱਕ ਪ੍ਰਸਿੱਧ ਸੰਤ ਪਾਠ ਕਰਦੇ ਨਾ ਪੰਕਤੀਆਂ ਨੂੰ ਪੜ ਕੇ ਲੰਘ ਜਾਂਦੇ ਹੁੰਦੇ ਸੀ ਤੇ ਇਹਨਾਂ ਦੋ ਚਾਰ ਮਹੀਨੇ ਅੱਜ ਮੈਨੂੰ ਥੋੜਾ ਜਿਹਾ ਗਹਿਰਾਈ ਦੇ ਝਾਤ ਮਾਰਨ ਦਾ ਮੌਕਾ ਮਿਲੇ ਇਸ ਪੰਨੇ। ਇਹ ਨਾਮ ਦੇ ਉਹ ਕਹਿ ਕੀ ਰਿਹਾ ਹੈ। ਤਿੰਦੂ ਅੰਨਾ ਤੁਰ ਕੋ ਕਾਣਾ ਅੰਦਾ ਸਚਾਈ ਨੂੰ ਵੇਖਦਾ ਹੀ ਨਹੀਂ। ਸਚਾਈ ਨੂੰ ਵੇਖਣ ਵਿੱਚ ਬਿਲਕੁਲ ਅਸਮਰਤ। ਤੇ ਸੱਚ ਤੇ ਈਸ਼ਵਰ ਹੈ। ਤੇ ਜੇ ਈਸ਼ਵਰ ਪੱਥਰ ਹੈ। ਤਾਂ ਪੱਥਰ ਦੀ ਪੂਜਾ ਕਰਦੇ ਆ ਕਰਦੇ ਆ ਦਿਲ ਪੱਥਰ ਹੋਵੇਗਾ ਦਿਮਾਗ ਪੱਥਰ ਹੋਵੇਗਾ ਕੁਦਰਤੀ ਗੱਲ ਹੈ ਜਿਹਾ ਸੇਰੇ ਤੈਸਾ ਹੋਏ ਗੁਰਵੰਸ ਦਾ ਉਹ ਤੈਸਾ ਜਿਸ ਨਾਲ ਮਨੁੱਖ ਜੁੜਦਾ ਹੈ ਲੈਸਾ ਹੋ ਜਾਂਦਾ ਹੈ ਪਰਮਾਤਮਾ ਸੱਚ ਹੈ ਸਤਿ ਪਰਮਾਤਮਾ ਹੈ ਤੇ ਹਿੰਦੂ ਦਾ ਸੱਚ ਹਿੰਦੂ ਦਾ ਪਰਮਾਤਮਾ ਪੱਥਰ ਉਹ ਪੱਥਰ ਦਾ ਪੁਜਾਰੀ ਤੇ ਪੱਥਰ ਹੋਵੇਗਾ ਉਹਦਾ ਦਿਮਾਗ ਉਹਦਾ ਦਿਲ ਔਰ ਬਿਲਕੁਲ ਇਹਨਾਂ ਨੇ ਸਬੂਤ ਮੁਈਆ ਕਰ ਦਿੱਤਾ 500 ਗੁਰਦੁਆਰੇ ਸਾੜ ਕੇ ਸਵਾ ਕਰ ਦਿੱਤੇ ਹਜ਼ਾਰਾਂ ਗੁਰਗ੍ਰੰਥ ਸਾਹਿਬ ਦੀਆਂ ਢੀਂਡਾਂ ਸਾੜ ਕੇ ਸਵਾ ਕਰ ਦਿੱਤੀਆਂ ਔਰ ਮਜ਼ਲੂਮਾਂ ਨੂੰ ਨੌਜਵਾਨਾਂ ਨੂੰ ਬੁਢਿਆਂ ਤੱਕ ਨੂੰ ਜ਼ਿੰਦਾ ਜਲਾ ਦਿੱਤਾ ਇਹ ਕੰਮ ਪੱਥਰ ਕਰ ਸਕਦਾ ਹੈ ਮਨੁੱਖ ਨਹੀਂ ਕਰਦਾ ਔਰ ਇਹ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਇਹ ਪੰਕਤੀਆਂ ਜੋ ਨਾਮਦੇਵ ਜੀ ਦੀਆਂ ਨੇ ਬੜੀ ਜੁਰਤ ਨਾਲ ਉਸ ਨੇ ਆਖੀਆਂ ਨੇ ਸਮੁੱਚੇ ਹਿੰਦੂ ਜਗਤ ਨੂੰ ਸੁਣਾਣੀਆਂ ਚਾਹੀਦੀਆਂ ਹਿੰਦੂ ਅੰਨ ਅੰਦੇ ਬਿਲਕੁਲ ਅੰਦੇ ਦੇਖੋ ਹਜ਼ਾਰ ਅੰਗੇ ਆ ਰਹੇ ਹੋਣ ਹਜ਼ਾਰ ਅੰਦੇ ਇੱਕ ਵਿਚਾਰਾ ਸੁਜਾਥਾ ਆ ਰਿਹਾ ਹੋਏ ਗਲੀ 'ਚ ਤੇ ਉਹਨੇ ਲੰਘਣਾ ਹੈ ਦੂਸਰੀ ਦਸ਼ਾਤ تے سامنے آ رہے ہیں ان آندے ادیا نے ہے کیونکہ دکھائی تے انہوں نے کچھ دینا نہیں ہے اور جو سجاکھا بچارا بچ کے لنگن دی کوشش بھی کرے گا تے ادیا نے دگے مارنے اور اس دا پڑھتا کر دینا ہے اس دا کچو مر کر دینا ہے یہ اج اندھا نہیں یہ صدیہ تو اندھا ہے کیونکہ پتھر اندر ہے ਪੱਥਰ ਵਿੱਚ ਵੇਖਣ ਦੀ ਸਮਰੱਥਾ ਨਹੀਂ ਹੈ। ਪੱਥਰ ਵਿੱਚ ਸੁਣਨ ਦੀ ਸਮਰੱਥਾ ਨਹੀਂ ਹੈ। ਔਰ ਜਦ ਕੋਈ ਸੱਚ ਸੁਣ ਨਹੀਂ ਸਕਦਾ, ਸੱਚ ਵੇਖ ਨਹੀਂ ਸਕਦਾ, ਤੇ ਉਹਨੂੰ ਸਾਇਤਿਕ ਭਾਸ਼ਾ 'ਚ ਕਹਿੰਦੇ ਨੇ ਕਿ ਪੱਥਰ ਹੈ। ਨਾ ਤੱਕ ਵੇਖ ਸਕਦਾ, ਨਾ ਸੱਚ ਸੁਣ ਸਕਦਾ। ਇਹਨੂੰ ਸੱਚ ਸੁਣ ਨਹੀਂ ਸਕਦਾ। ਦੋ ਸਾਲ ਤੋਂ ਮੰਜੀ ਸਾਰੂ ਵਿੱਚ ਤੇ ਜਤੋਂ ਇੱਕ ਸਜਾਈ ਬਲੰਦ ਬਾੰਮ ਸੁਣਾਈ ਜਾਂਦੀ ਰਹੀ ਸੁਣਾਈ ਜਾਂਦੀ ਰਹੀ ਸੁਣੀ ਸੁਣੇ ਸੱਚਾਈ ਹੈ ਕਿ ਇਹਨੂੰ ਦੇਖਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਪਰ ਮੈਂ ਲਵਸ਼ਿਰਦਰਾਮਾ ਅੱਜ ਦਾ ਅੰਧਾ ਨਹੀਂ ਬਹੁਤ ਪੁਰਾਣੇ ਸਮੇਂ ਦਾ ਹੈ ਕਿੱਥੇ ਵਕਤ શ્રી ਕ੍ਰਿਸ਼ਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਦਰਿਯੋਦਨ ਆਖਿਆ ਪੁਰਖਾ ਤੂੰ ਪੰਜ ਪਿੰਡ ਹੀ ਦੇ ਦੇ ਤੇ ਸੁਨਾ ਹੋ ਜਾਏ ਮਹਾਭਾਰਤ ਦਾ ਜਿਹੜਾ ਬਹੁਤ ਵੱਡਾ ਹੁਣ ਖਰਾਬਾ ਹੋਣਾ ਹੈ ਦਚਾ ਹੋ ਜਾਏ ਤੇ ਮੈਂ ਪਾਂਡਵਾਂ ਨੂੰ ਰਾਜ਼ੀ ਕਰ ਲੈਣਾ ਜਦੋਂ ਥੋੜੇ ਤੇ ਹੀ ਰਾਜ਼ੀ ਹੋ ਜਾਣ ਪੰਜ ਪਿੰਡ ਤੇ ਹੀ ਰਾਜ਼ੀ ਹੋ ਜਾ ਤੂੰ ਇਤਨੀ ਲੰਬੀ ਚੌੜੀ ਸਲਤਨਤ ਦਾ ਮਾੜਕ ਪੰਜ ਪਿੰਡੇ ਨਾਲ ਉਹ ਦੇ ਦੇ ਜਿਹੜੇ ਤੋਂ ਧੋਖੇ ਨਾਲ ਜਿੱਤੇ ਜੂਏ ਤੋਂ ਖੇਡ ਨਾਲ ਕੰਨ ਦਾ ਮੈਂ ਪੰਜ ਸੁਨੀਆਂ ਜਿੰਨੀ ਵੀ ਜਗਾ ਨਹੀਂ ਦੇਣੀ ਮਹਾਭਾਰਤ ਦਾ ਯੁੱਧ ਹੋਇਆ ਅੱਧੇ ਤੋਂ ਵੱਧ ਦੇਸ਼ ਤਬਾਹ ਹੋ ਗਿਆ ਬਰਬਾਦ ਹੋ ਗਿਆ ਪੰਜ ਪਿੰਡ ਤੇ ਨਹੀਂ ਦਿੱਤੇ ਸਾਰਾ ਦੇਸ਼ ਤਲਾ ਕਰ ਦਿੱਤਾ شما کرنی اندھے ہی کر سکتے ہیں بہرے کر سکتے ہیں مینو اج لگتا ہے کہ سارا دیش تباہ کر چن گئے پنج پنڈ نہیں دیں گے کیونکہ مور ہے ہندو کی وچار دارا مور ہے بھگت نام دیو نے کہ ہندو انا ترکو کھانا ਜਿ ਕਿਦਰੇ ਇਹ ਬੋਲ ਗੁਰੂ ਨਾਨਕ ਦੇ ਆਉਂਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਉਂਦੇ ਤੇ ਸ਼ਾਇਦ ਇਨਾ ਅੰਧਿਆ ਨੇ ਇਹ ਆਖਣਾ ਸੀ ਕਿ ਇਹ ਤੇ ਬੋਲ ਦੇ ਹੀ ਰਹਿੰਦੇ ਗੁਰੂ ਨਾਨਕ ਨੇ ਤੇ ਕਹਿ ਨਹੀਂ ਸੀ ਗੁਰੂ ਗੋਬਿੰਦ ਸਿੰਘ ਨੇ ਤੇ ਕਹਿ ਨਹੀਂ ਸੀ ਪਰ क्षमा ਕਰਨੀ ਇਨ੍ਹਾਂ ਦੀ ਉਮਮਤ ਦੇ ਚ ਇਨ੍ਹਾਂ ਦੀ ਬਰਾਦਰੀ ਦੇ ਚ ਨਾਮ ਦੇ இந்து ਉਹ ਕਹਿੰਦੇ હિન્દੂ ਅੰਨਾ ترکو کان ترک مسلمان اندھا نہیں ہے کان ایک اک ہے سچائی ویک کر لیکن بالکل اندر مسلمان سچائی ویختا ہے چلو اپنے نظریے دوستو اپنا کتھا تھا چھوٹا یا ٹکڑا سنیا ਗਿਆਨੀ ਸੰਤ ਸਿੰਘ ਮਸਕੀਨ ਜੀ ਬਿਆਨ ਕਰ ਰਹੇ ਸੀ ਬੇਸਿਕਲੀ ਉਹ ਕਹਿਣਾ ਚਾਹ ਰਹੇ ਸੀ ਕਿ ਹਿੰਦੂ ਅੰਨਾ ਤੁਰਕੂ ਕਾਨਾ ਯਾਨੀ ਕਿ ਹਿੰਦੂ ਟੋਟਲੀ ਅੰਨਾ ਉਹ ਆਪਣੇ ਜ਼ਮੀਨ ਦਾ ਕੁਝ ਟੁਕੜਾ ਖਾਲਸੇ ਵਾਸਤੇ ਨਹੀਂ ਦੇ ਸਕਦਾ ਆਪਣਾ ਮੁਲਕ ਤਬਾਹ ਕਰ ਸਕਦਾ ਬਦਕਿਸਮਤੀ ਦੀ ਗੱਲ ਹੈ ਕਿ ਪਿਛਲੇ ਦਿਨਾਂ ਜੀ ਸਰਦਾਰ ਜੀ ਥੀ ਜੋ ਕਿ ਮੂਵੀ ਦਲਜੀਤ ਦੋਸਾਂਜੀ ਨੇ ਬਣਾਈ ਹਾਨੀਆਂ ਅਮਰੋਂ ਦੇ ਅੰਦਰ ਹੀਰੋਨ ਦੇ ਤੌਰ ਤੇ ਸੀ ਹੋਣ ਇਹ ਇਲਜ਼ਾਮ ਲੱਗ ਰਹੇ ਨੇ ਕਿ ਦਲਜੀਤ ਦਸਾਨ ਜੀ ਜੋ ਕਿ ਗद्दार ਨੇ ਇਹ ਟ੍ਰੇਟਰ ਨੇ ਇਹ ਕੀ ਕਰ ਰਹੇ ਨੇ ਪਾਕਿਸਤਾਨੀ ਐਕਟਰਾਂ ਨੂੰ ਮੂਵੀ ਦੇ ਅੰਦਰ ਸ਼ਾਮਿਲ ਕਰਕੇ ਇਹ ਸਾਡੇ ਖਿਲਾਫ ਹੋ ਰਹੇ ਨੇ 200 ਐਕਟਰਸ ਜਾਂ ਐਕਟਰ ਇਹਨਾਂ ਦਾ ਕੋਈ deen mazhab dharm ਨਹੀਂ ਹੁੰਦਾ ਇਹ ਆਪਣੇ ਕੰਮ ਵਾਸਤੇ ਕੰਮ ਕਰਦੇ ਨੇ ਆਪਣੇ ਪੇਟ ਪਲਣ ਵਾਸਤੇ ਕੰਮ ਕਰਦੇ ਨੇ ਹੁਣ ਗੱਲ ਕਰੀਏ ਇਸ ਕਥਾ ਦੇ ਅੰਦਰ ਆਪਾਂ ਨੂੰ ਇਹ ਪਤਾ ਚੱਲਿਆ ਕਿ Hindu ਵੀ ਕਿਸੇ ਹੱਦ ਤੱਕ ਖਾਲਸੇ ਦੇ ਦੁਸ਼ਮਣ ਹੈ ਨੇ ਖਾਲਸੇ ਦੇ ਦੁਸ਼ਮਣ ਰਹੇ ਨੇ ਤੇ ਹਜੇ ਵੀ ਕੋਈ ਖਾਲਸੇ ਦੇ ਦੁਸ਼ਮਣ ਹੋ ਰਹੇ ਨੇ ਦੇਖੋ ਜੀ ਰਾਹਦ ਫਤਿਹ ਅਲੀ ਖਾਨ ਨੂੰ ਇਹਨਾਂ ਨੇ ਲੈ ਕੇ ਗਏ ਅਦਨਾਨ ਸਮੀ ਨੂੰ ਇਹਨਾਂ ਨੇ ਸਿਟੀਜ਼ਨਸ਼ਿਪ ਦਿੱਤੀ ਫਿਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਆਤਫ ਅਸਲਮ ਉੱਥੇ ਜਾ ਕੇ ਗਾਣੇ ਗਾਦਾ ਰਿਹਾ ਲੇਕਿਨ ਜਦੋਂ ਦਿਲਜੀਤ ਦੋਸਾਂਜ ਸ਼ੁਭ ਸ਼ੁਭ ਆਇਆ ਫਿਰ ਸਿੱਧੂ ਮੂਸੇਵਾਲੇ ਸਾਰਿਆਂ ਨੂੰ ਗद्दार ਕਿਹਾ ਗਿਆ ਜਦੋਂ ਹੀ ਕੋਈ ਆਵਾਜ਼ ਉਠਾਉਂਦਾ ਸਿੱਖੀ ਦੇ ਹੱਕ ਦੇ ਵਿੱਚ ਖਾਲਸੇ ਦੇ ਹੱਕ ਦੇ ਵਿੱਚ ਉਹਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਰਦਾਰ ਜੀ 3 ਮੂਵੀ ਇਤਨਾ ਜ਼ਿਆਦਾ ਬੱਗਸ ਇਤਨਾ ਜ਼ਿਆਦਾ ਹਸਲ ਕਿ ਜੀ ਉਹ ਬੇਸਿਕਲੀ ਇੱਕ ਕਹਾਣੀਆਂ ਅਮਰ ਉਹਦੇ ਅੰਦਰ ਸ਼ਾਮਲ ਕੀਤੀ ਕਿ ਜਿੰਦੀ ਵਇਆ ਤੋਂ ਇਤਨਾ ਜ਼ਿਆਦਾ ਉਹਨਾਂ ਤੇ ਇਲਜ਼ਾਮ ਲੱਗਿਆ ਹਾਲਾਂਕਿ ਦਲਜੀਤ ਦੋਸਾਨ ਜੀ ਹਮੇਸ਼ਾ ਚਾਰ ਪਿਆਰਿਆਂ ਦੀ ਗੱਲ ਪੰਜ ਪਿਆਰਿਆਂ ਦੀ ਗੱਲ ਕਰਦੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬੇਟਿਆਂ ਦੀ ਗੱਲ ਕਰਦੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਗੱਲ ਕਰਦੇ ਨੇ ਗੁਰੂ ਅਰਜਨ ਦੇਵ ਜੀ ਦੀ ਗੱਲ ਕਰਦੇ ਨੇ ਬੜੀ ਵਧੀਆ ਗੱਲ ਕਰਦੇ ਨੇ ਉਹ ਤੇ ਉਹ ਇੱਕ ਰੱਬ ਦੀ ਉਹਨਾਂ ਤੇ ਖਾਸ ਕਿਰਪਾ ਹੈ ਉਹ ਅੱਜ ਕੱਲ ਉਹਨਾਂ ਦੀਆਂ ਮੂਵੀਆਂ ਚੜ੍ਹਾਈ ਕਰ ਰਹੀਆਂ ਨੇ ਤੇ ਇਹਨਾਂ ਦੀਆਂ ਬਾਲੀਵੁੱਡ ਦੀਆਂ ਮੂਵੀਆਂ ਜਿਹੜੀਆਂ ਨੇ ਉਹ ਬਿਲਕੁਲ ਜ਼ੀਰੋ ਹੋ ਰਹੀਆਂ ਨੇ ਤੇ ਇਸ ਵੇਲੇ ਤੋਂ ਉਹਨਾਂ ਤੇ ਇਲਜ਼ਾਮ ਲੱਗ ਰਿਹਾ ਹੁਣ ਅਗਰ ਆਪਾਂ ਗੱਲ ਕਰੀਏ ਗਿਆਨੀ ਸੰ ਸਿੰਘ ਮਸਕੀਨ ਜੀ ਇਸ ਕਥਾ ਦੇ ਬਾਰੇ ਤੇ ਇਹਨਾਂ ਮਤਲਬ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਤੁਹਾਡਾ ਸ਼ਰੀਕ ਹੈ ਜਾਂ ਤੁਹਾਡਾ ਪੜੋਸੀ ਹੈ ਜਾਂ ਜਿਹੜਾ ਭਰਾ ਹੈ ਅਗਰ ਉਹ ਦੁਸ਼ਮਣ ਬਣੇ ਇਸ ਸਭ ਤੋਂ ਵੱਡਾ ਦੁਸ਼ਮਣ ਉਹ ਬਣਦਾ ਕਿਉਂ ਕਿਉਂਕਿ ਉਹਨੂੰ ਪਤਾ ਹੁੰਦਾ ਕਿ ਇਹਨੂੰ ਕਿੱਥੇ ਮਾਰਨਾ ਤੇ ਉਹ ਮੈਨੂੰ ਯਾਦ ਆ ਗਿਆ ਕਿ ਇਸ ਜੰਗ ਦੇ ਵਿੱਚ ਪਾਕਿਸਤਾਨ ਇੰਡੀਆ ਦੀ ਜਿਹੜੀ ਹਾਲ ਦੀ ਘੜੀ ਦੇ ਵਿੱਚ ਜੰਗ ਹੋਈ ਹੈ 200 ਇਹਨਾਂ ਸਭ ਤੋਂ ਜ਼ਿਆਦਾ ਨੁਕਸਾਨ ਨਜ਼ਰੀਆਤੀ ਤੌਰ ਤੇ ਉਹ ਪੰਜਾਬ ਦਾ ਹੀ ਹੋਇਆ ਕਿਉਂ ਕਿਉਂਕਿ ਤੁਸੀਂ ਦੇਖੋਗੇ ਪੰਜਾਬ ਦੇ ਐਕਟਰ ਇੱਕ ਦੂਸਰੇ ਦੇ ਖਿਲਾਫ ਬਿਆਨ ਦੇਣ ਲੱਗ ਪਏ ਇਫਤਖਾਰ ਢਾਕਰ ਨੇ ਇੰਡੀਆ ਦੇ ਖਿਲਾਫ ਬਿਆਨ ਦਿੱਤਾ ਇੰਡੀਆ ਦੇ ਕੁਝ ਐਕਟਰਾਂ ਨੇ ਪਾਕਿਸਤਾਨ ਦੇ ਖਿਲਾਫ ਬਿਆਨ ਦਿੱਤਾ ਜਿੰਦੀ ਵਾਇ ਤੋ ਪੰਜਾਬ ਦੇ ਲੋਕ ਆਪਸ ਵਿੱਚ ਜਿਹੜੇ ਜੋ ਮਿਲਦੇ ਪਏ ਸੀ ਜਿਹੜੀ ਸੋਚ ਮਿਲਦੀ ਪਈ ਸੀ ਉਹ ਸਾਰੀ ਖਤਮ ਹੋ ਰਹੀ ਬਲਕਿ ਹੋ ਗਈ ਹੈ ਇਸ ਵਾਸਤੇ ਦੋਸਤੋ ਚੜਦਾ ਪੰਜਾਬ ਲੈਂਦਾ ਪੰਜਾਬ ਦੋਵੇਂ ਭਰਾ ਨੇ ਮਿਲਜੁਲ ਕਰਿਆਣਾ ਚਾਹੀਦਾ ਤੇ ਕਥਾ ਬਹੁਤ ਪਿਆਰੀ ਸੀ ਉਮੀਦ ਹੈ ਤੁਹਾਨੂੰ ਦੋਸਤ ਪਸੰਦ ਆਈ ਹੋਣੀ ਅੱਲਾਹ ਨਿਗੇਮਾ ਜੋ ਮੈਨੂੰ ਸਮਝ ਆਈ ਮੈਂ ਤੁਹਾਨੂੰ ਦੱਸਤੀ ਬਾਕੀ ਤੁਸੀਂ ਬਿਹਤਰ ਜਾਣਦੇ